ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਜੋ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਵੀਰੇ, ਉਹ ਵੱਟਾਂ ਵਾਲੀ ਪੱਗ ਵਿਦ ਬੇਸ, ਤੇ ਜੋ ਕੇਸਾਂ ਨੂੰ ਸੈੱਟ ਕਰਨ ਦਾ ਤਰੀਕਾ ਉਹ ਪੂਰੀ ਡਿਟੇਲ ਦੇ ਵਿੱਚ ਜੋ ਅੱਜ ਆਪ ਜੀ ਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਕੇਸਾਂ ਨੂੰ ਜੋ ਖੋਲ੍ਹ ਲੈਣਾ ਤੇ ਚੰਗੀ ਤਰ੍ਹਾਂ ਕੰਘੇ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਵਾਹ ਲੈਣਾ ਤੇ ਕੇਸਾਂ ਦਾ ਜੋ ਸੈਂਟਰ ਕੱਢ ਲੈਣਾ। ਉਸ ਤੋਂ ਬਾਅਦ ਦੋ ਸਾਈਡਾਂ ਕੇਸਾਂ ਦੀਆਂ ਨੇ ਜੋ ਬਣਾ ਲੈਣੀਆਂ ਨੇ, ਜਿਸ ਤਰ੍ਹਾਂ ਆਪ ਜੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਸਾਈਡ ਤੋਂ ਇੱਕ ਵਾਲਾ ਅੱਧਾ ਭਾਗ ਕੇਸਾਂ ਦਾ ਲੈ ਕੇ ਆਉਣਾ ਔਰ ਦੂਸਰੀ ਸਾਈਡ ਤੋਂ ਉਸੇ ਤਰ੍ਹਾਂ ਹੀ ਕੇਸਾਂ ਦਾ ਭਾਗ ਆ ਜੋ ਉਹ ਲੈ ਕੇ ਆਉਣਾ। ਉਸ ਤੋਂ ਬਾਅਦ ਕੇਸਾਂ ਨੂੰ ਚੰਗੀ ਤਰ੍ਹਾਂ ਉੱਪਰੋਂ ਟਾਈਟ ਕਰਕੇ ਜੋ ਬੰਨ੍ਹ ਦੇਣਾ ਵਾ, ਜਿਸ ਤਰ੍ਹਾਂ ਆਪ ਜੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਜੋ ਵੀਰਾਂ ਦਾ ਅੰਮ੍ਰਿਤ ਛਕਿਆ ਹੁੰਦਾ ਕੰਘਾ ਉਸੇ ਤਰ੍ਹਾਂ ਹੀ ਰੱਖ ਦੇਣਾ ਹੈ, ਜਿਸ ਤਰ੍ਹਾਂ ਆਪ ਜੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਕੱਪੜਾ ਜਾਂ ਕੋਈ ਵੀ ਛੋਟੀ ਕੇਸਕੀ ਦੀ ਸਹਾਇਤਾ ਲੈ ਕੇ ਆਪ ਜੀ ਸਿਰ ਦੇ ਉੱਪਰ ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰ ਸਕਦੇ ਹਾਂ ਜੀ। ਚੰਗੀ ਤਰ੍ਹਾਂ ਗੱਠ ਮਾਰ ਕੇ ਜੋ ਇਸ ਨੂੰ ਟਾਈਟ ਕਰ ਦੇਣਾ ਹੈ। ਉਸ ਤੋਂ ਬਾਅਦ ਬਾਜ ਦੀ ਸਹਾਇਤਾ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਜੀ। ਆਪ ਜੀ ਨੇ ਦੇਖਿਆ ਹੈ ਜੀ ਕਿ ਚੰਗੀ ਤਰ੍ਹਾਂ ਵੀਰ ਨੇ ਜੋ ਕੇਸਕੀ ਆ ਉਹ ਬੰਨ੍ਹ ਲਈ ਹੈ ਜੀ। ਬਾਜ ਦੀ ਸਹਾਇਤਾ ਦੇ ਨਾਲ ਉਸਦੀ ਜੋ ਸੈਟਿੰਗ ਆ ਉਹ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਜੋ ਆਪ ਜੀ ਦੀ ਫਿਫਟੀ ਹੈ ਉਹ ਬੰਨ੍ਹਣੀ ਹੈ। ਜਿਸ ਤਰ੍ਹਾਂ ਆਪ ਜੀ ਨੇ ਵੀਡੀਓ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਵੀਰ ਨੇ ਜੋ ਕੱਪੜੇ ਦੀ ਤਹਿ ਲਗਾਈ ਹੈ। ਉਸ ਤੋਂ ਬਾਅਦ ਉਹਨੂੰ 50 ਦੇ ਰੂਪ ਵਿੱਚ ਜੋ ਸਿਰ ਦੇ ਉੱਪਰ ਬੰਨ੍ਹ ਲਿਆ ਗਿਆ ਹੈ ਜੀ।
ਆਪ ਜੀ ਦੇਖ ਸਕਦੇ ਹੋ ਜੀ ਕਿ 50 ਦੇ ਵਿੱਚ ਕੋਈ ਵੀ ਵੱਟ ਵਗੈਰਾ ਜੋ ਨਹੀਂ ਪਿਆ ਹੈ, ਬਿਲਕੁਲ ਸਾਫ਼ ਤਰੀਕੇ ਨਾਲ ਜੋ 50 ਹੈ ਉਹ ਬੰਨੀ ਗਈ ਹੈ। ਸੋ ਆਪ ਜੀ ਨੇ ਇਸ ਤਰੀਕੇ ਨਾਲ ਜੋ 50 ਹੈ ਉਹ ਬੰਨਣੀ ਹੈ। ਬਾਜ ਦੀ ਸਹਾਇਤਾ ਦੇ ਨਾਲ ਇਸ ਦੀ ਜੋ ਸੈਟਿੰਗ ਹੈ ਉਹ ਆਪ ਜੀ ਨੇ ਕਰ ਲੈਣੀ ਹੈ ਜੀ। ਪਿੱਛੋਂ ਤੇ ਅਗਲੇ ਪਾਸਿਓਂ ਦੋਨੋਂ ਪਾਸੇ ਬਾਜ ਫਿਰਨ ਦੀ ਜ਼ਰੂਰਤ ਹੈ ਜੀ। ਉਸ ਤੋਂ ਬਾਅਦ ਜੋ ਦਸਤਾਰ ਨੂੰ ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ।